ਅਸੀਂ ਇਹ ਭਗਵੰਤ ਮਾਨ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ, ਜਿਹੜਾ ਉਹ ਕਹਿੰਦਾ ਸੀ ਵੀ ਮੈਨੂੰ ਉੱਡੇ ਜਾਂਦੇ ਜਹਾਜ਼ ਦੇ ਉੱਤੋਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਨਹੀਂ ਦਿਖਦੀ ਵੀ ਬਲਦੀ ਆ ਕਿ ਨਹੀਂ ਬਲਦੀ, ਹੁਣ ਉਹ ਕਿੱਥੇ ਸੁੱਤੀ ਪਈ ਆ ਸਰਕਾਰ? ਜੇ ਲੋਕਾਂ ਨਾਲ ਵਾਅਦੇ ਕੀਤੇ ਆ ਤਾਂ ਵਾਅਦੇ ਪੂਰੇ ਕਰੋ, ਨਹੀਂ ਪੂਰੇ ਹੁੰਦੇ ਤਾਂ ਫਿਰ ਹੱਥ ਖੜੇ ਕਰਕੇ ਸਰੈਂਡਰ ਕਰਕੇ ਜਿਵੇਂ ਦੂਜੀਆਂ ਸਰਕਾਰਾਂ ਭੱਜੀਆਂ ਉਵੇਂ ਫਿਰ ਇਹਨਾਂ ਨੂੰ ਵੀ ਭਜਾਉਣਗੇ ਲੋਕ। ਜਿਹੜਾ ਡਿਪਾਰਟਮੈਂਟ ਦੇ ਵਿੱਚ ਇਹ ਚਿੱਪ ਵਾਲੇ ਮੀਟਰ ਲੱਗਣ ਜਾ ਰਹੇ ਆ, ਜੋ ਲੱਗ ਵੀ ਰਹੇ ਆ, ਉਹਦੇ ਨਾਲ ਜਿੱਥੇ ਲੋਕਾਂ ਦੀ ਜੇਬ ਦੇ ਉੱਤੇ ਅਸਰ ਪੈਣਾ, ਨਾਲ ਦੇ ਨਾਲ ਪੰਜਾਬ ਦੇ ਵਿੱਚ ਦੋ ਹਜ਼ਾਰ ਜਿਹੜੇ ਲੋਕ ਆ, ਜਿਹੜੇ ਮੁੰਡੇ ਸਾਡੇ ਬਿਜਲੀ ਦੇ ਬਿੱਲ ਬਣਾਉਂਦੇ ਆ, ਉਹਨਾਂ ਦਾ ਰੁਜ਼ਗਾਰ ਵੀ ਨਾਲ ਦੀ ਨਾਲ ਖਤਮ ਹੋ ਜਾਣਾ।
ਲੋਕਾਂ ਦੇ ਚਿੱਤ 'ਚ ਇਹ ਆ ਵੀ ਇਹ ਜਿਹੜਾ ਜਿਹੜਾ ਮੀਟਰ ਕੋਈ ਆਮ ਗੱਲ ਹੈ, ਪਰ ਜਿਹੜੇ ਮੀਟਰ ਆ ਇਹ ਆਮ ਗੱਲ ਨਹੀਂ ਗੀ। ਇਹ ਦੁਨ- ਹਰੇਕ ਵਰਗ ਦੇ ਲਈ, ਚਾਹੇ ਦੁਕਾਨਦਾਰ ਹੈ, ਮਜ਼ਦੂਰ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਕਿਸਾਨ ਹੈ, ਕ- ਹਰ ਵਰਗ ਦੇ ਲਈ ਇਹ ਘਾਤਕ ਹੈ ਜਿਹੜਾ ਬਿਜਲੀ ਬਿੱਲ ਹੈ। ਇਹਨਾਂ ਨੇ ਕਿਹਾ ਜੇ ਪ- ਜਿਹੜਾ ਇਹਦੇ ਵਿੱਚ ਚਿੱਪ ਵਾਲੇ ਮੀਟਰ 'ਚ ਪੈਸੇ ਪਾਓ ਤੇ ਬਲਬ ਜਗਾਓ, ਇਹ ਸਰਕਾਰ ਦਾ ਨਾਅਰਾ, ਕਿਉਂਕਿ ਜਿਹਦੇ ਪੈਸੇ ਪਾਵਾਂਗੇ, ਆਪਣੇ ਪੈਸੇ ਮੁੱਕ ਗਏ ਤੇ ਆਪਣਾ ਉਹਦੀ ਬਿਜਲੀ ਖਤਮ ਹੋ ਜਾਣੀ ਆ, ਆਪਣਾ ਹਨੇ- ਹਨੇਰਾ ਹੋ ਜਾਣਾ।
ਇਹ ਬਿਜਲੀ ਅਡਾਨੀਆਂ ਅੰਬਾਨੀਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਵੱਡੇ ਪੱਧਰ ਤੇ ਵੇਚੀ ਜਾਣੀ ਹੈਗੀ ਹੈ, ਜਿਹਦੇ ਵਿਰੋਧ ਦੇ ਵਿੱਚ ਅੱਜ ਕਿਸਾਨ, ਮਜ਼ਦੂਰ, ਮੁਲਾਜ਼ਮ, ਬਿਜਲੀ ਮੁਲਾਜ਼ਮ ਔਰ ਸਾਰੇ ਤਬਕੇ ਆ ਜਿਹੜੇ ਇਸ ਜਿਹੜੀ ਚੀਜ਼ ਨੂੰ, ਇਹ ਬਿਜਲੀ ਨੂੰ ਬਚਾਉਣ ਦੇ ਲਈ ਆ ਜਿਹੜਾ ਉਹ ਸੰਘਰਸ਼ ਦੇ ਰਾਹ ਪਏ ਹੋਏ ਆ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਅੱਜ ਬਿਜਲੀ ਸੋਧ ਬਿੱਲ ਨੂੰ ਲੈ ਕੇ ਤੇ ਸੀਡ ਸੋਧ ਬਿੱਲ ਨੂੰ ਲੈ ਕੇ ਇੱਕ ਧਰਨਾ ਪ੍ਰਦਰਸ਼ਨ ਹੋ ਰਿਹਾ ਪਾਵਰ ਗ੍ਰਿਡ ਦੇ ਵਿੱਚ। ਬਾਘਾ ਪੁਰਾਣਾ ਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਦੇ ਵੱਲੋਂ ਜਿਹੜੀਆਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ, ਸੰਯੁਕਤ ਕਿਸਾਨ ਮੋਰਚਾ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਵੱਡੀ ਗਿਣਤੀ ਵਿੱਚ ਲੋਕ ਆ ਜਿਹੜੇ ਇੱਥੇ ਇਕੱਠੇ ਹੋਏ ਨੇ, ਕਿਸਾਨ ਆਗੂ ਇਕੱਠੇ ਹੋਏ ਨੇ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਆਗੂਆਂ ਦੇ ਨਾਲ, ਕੀ ਕਹਿਣਾ ਆਗੂਆਂ ਦਾ ਇਸ ਬਿੱਲਾਂ ਦੇ ਬਾਰੇ। ਸਾਡਾ ਜਸਮੇਲ ਸਿੰਘ ਗੋਰਾ ਨੇ ਕਿਰਤੀ ਕਿਸਾਨ ਯੂਨੀਅਨ ਤੋਂ। ਬਾਈ ਜੀ, ਅੱਜ ਧਰਨਾ ਲਾਇਆ ਤਾਂ ਕੀ ਮਕਸਦ ਆ, ਕੀ ਮੰਤਵ ਆ?
ਪਹਿਲਾਂ ਤਾਂ ਜਗਤਾਰ ਸਿੰਘ ਸਰਾਂ ਸਾਹਿਬ, ਤੁਹਾਡਾ heaven india tv ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਤੁਸੀਂ ਲੋਕਾਂ ਦੇ ਸੰਘਰਸ਼ਾਂ ਦੀ ਗੱਲ ਆਮ ਲੋਕਾਂ ਤੱਕ ਪਹੁੰਚਾਉਂਦੇ ਆ, ਸਰਕਾਰਾਂ ਤੱਕ ਪਹੁੰਚਾਉਂਦੇ ਆ। ਅੱਜ ਦਾ ਜਿਹੜਾ ਧਰਨੇ ਦਾ ਮੇਨ ਮਕਸਦ ਆ, ਜਿਹੜਾ ਜੋ ਆਪਣੇ ਸ- ਕੇਂਦਰ ਸਰਕਾਰ ਲੈ ਕੇ ਆਈ ਆ ਬਿਜਲੀ ਬ- ਬਿਜਲੀ ਬਿੱਲ ਤੇ ਸੀਡਜ਼ ਬਿੱਲ, ਲੇਬਰ ਕੋਡ ਤੇ ਪਾਵਰਕਾਮ ਦੀਆਂ ਜਿਹੜੀਆਂ ਜ਼ਮੀਨਾਂ ਹਥਿਆਉਣ ਦੇ ਲਈ, ਉਹਦੇ ਸੰਬੰਧ ਅੱਜ ਜਿਹੜਾ ਧਰਨਾ ਲੱਗਿਆ। ਮੇਨ ਜਿਹੜਾ ਹੈਗਾ ਬੀ- ਬੀਜ ਬਿੱਲ, ਲੇਬਰ ਕੋਡ ਤੇ ਅ, ਬਿਜਲੀ ਬਿੱਲ। ਇਹਦੇ 'ਚ ਜਿਹੜਾ ਬੀਜ ਆ ਜੀ, ਬੀਜ ਜਿਵੇਂ ਆਪਣਾ ਅੱਗੇ ਆਪਾਂ ਘਰੇ ਝਾੜ ਕੇ ਬੀਜ ਰੱਖ ਲੈਂਦੇ ਸੀਗੇ ਜਾਂ ਆਪਣੇ ਕਣਕ ਮੁੱਕ ਢੋਲ 'ਚੋਂ ਆਪਾਂ ਕਣਕ ਪਾ ਲੈਂਦੇ ਸੀ।
ਉਹ ਹੁਣ ਜੇਕਰ ਆਪਾਂ ਆਪਣੇ ਖੇਤ ਵਿੱਚ ਉਹ ਬੀਜ ਬੀਜਾਂਗੇ ਜਾਂ ਝਾੜਾਂਗੇ, ਉਹ ਬੀਜ ਆਪਾਂ ਨੂੰ ਵਰਤਣ ਤੇ ਪਰਚਾ ਦਰਜ ਹੋਊਗਾ, ਆਪਣੇ ਸਰਕਾਰ ਉਹ ਤੇ ਆਪਣੇ ਤੇ ਕਾਰਵਾਈ ਕਰੂਗੀ, ਕਿਉਂਕਿ ਸਰਕਾਰ ਨੇ ਜਿਹੜਾ ਇਹ ਪ੍ਰਾਈਵੇਟ ਅਦਾਰਿਆਂ ਨੂੰ ਜਿਹੜਾ ਵਪਾਰੀਕਰਨ ਕਰਨ ਦੇ ਲਈ ਉਹਨਾਂ ਨੂੰ ਇਹ ਦੇਤਾ ਵੀ ਉਹ ਤੁਸੀਂ ਬੀਜ ਸੋਧ ਕੇ ਤੁਸੀਂ ਜਿਹੜਾ ਬੀਜ ਵੇਚਣਾ, ਸਰ ਕਿਸਾਨ ਆਪਦੇ ਕੋਲੋਂ ਬੀਜ ਤਿਆਰ ਨਹੀਂ ਕਰੂਗਾ। ਜਿਹੜਾ ਬਿਜਲੀ ਦਾ ਹੈਗਾ ਜੀ, ਬਿਜਲੀ ਦਾ ਜਿਵੇਂ ਆਪਾਂ ਸਮਾਰਟ ਮੀਟਰ ਆ, ਚਿੱਪ ਵਾਲੇ ਮੀਟਰ ਆ, ਉਹ ਹੁਣ ਜਿਵੇਂ ਆਪਣੇ ਲੱਗ ਰਹੇ ਆ, ਧੜਾ ਧੜ ਲੱਗ ਰਹੇ ਆ, ਸਰਕਾਰ ਹਟੀ ਨਹੀਂ ਗੀ, ਪੰਜਾਬ ਸਰਕਾਰ ਦੀ ਬਾਂਹ ਮਰੋੜ ਕੇ ਲਵਾ ਰਹੇ ਆ ਇਹ, ਕਿਉਂਕਿ ਜਦੋਂ ਆਪਾਂ ਲੋਕਾਂ ਦੇ ਚਿੱਤ 'ਚ ਇਹ ਆ ਵੀ ਇਹ ਜਿਹੜਾ ਜਿਹੜਾ ਮੀਟਰ ਕੋਈ ਆਮ ਗੱਲ ਹੈ, ਪਰ ਜਿਹੜੇ ਮੀਟਰ ਆ ਇਹ ਆਮ ਗੱਲ ਨਹੀਂ ਗੀ। ਇਹ ਹਰੇਕ ਵਰਗ ਦੇ ਲਈ, ਚਾਹੇ ਦੁਕਾਨਦਾਰ ਹੈ, ਮਜ਼ਦੂਰ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਕਿਸਾਨ ਹੈ, ਹਰ ਵਰਗ ਦੇ ਲਈ ਇਹ ਘਾਤਕ ਹੈ ਜਿਹੜਾ ਬਿਜਲੀ ਬਿੱਲ ਹੈ। ਕਿਉਂਕਿ ਇਹਦੇ ਵਿੱਚ ਜਿਵੇਂ ਆਪਾਂ ਮੋਬਾਈਲ ਦੇ ਵਿੱਚ ਪੈਸੇ ਪਾਉਂਦੇ ਆ, ਮੋਬਾਈਲ ਦੇ ਵਿੱਚ ਜੇਕਰ ਪੈਸੇ ਮੁੱਕ ਜਾਂਦੇ ਤਾਂ ਆਪਾਂ ਰਿਚਾਰਜ ਕਰਾਉਣੇ ਤਾਂ ਹੀ ਆਪਣਾ ਮੋਬਾਈਲ ਚੱਲਦਾ। ਇਸੇ ਤਰ੍ਹਾਂ ਤੁਸੀਂ ਇਹਨਾਂ ਨੇ ਕਿਹਾ ਜੇ ਜਿਹੜਾ ਇਹਦੇ ਵਿੱਚ ਚਿੱਪ ਵਾਲੇ ਮੀਟਰ 'ਚ ਪੈਸੇ ਪਾਓ ਤੇ ਬਲਬ ਜਗਾਓ, ਇਹ ਸਰਕਾਰ ਦਾ ਨਾਅਰਾ, ਕਿਉਂਕਿ ਜਿਹਦੇ ਪੈਸੇ ਪਾਵਾਂਗੇ, ਆਪਣੇ ਪੈਸੇ ਮੁੱਕ ਗਏ ਤੇ ਆਪਣਾ ਉਦੋਂ ਹੀ ਬਿਜਲੀ ਖਤਮ ਹੋ ਜਾਣੀ ਆ, ਆਪਣਾ ਹਨੇਰਾ ਹੋ ਜਾਣਾ। ਉਹ ਆਪਾਂ ਇਹਦੇ ਵਿਰੋਧ ਵਿੱਚ ਆਪਾਂ ਕਰ ਰਹੇ ਹਾਂ। ਅੱਗੇ ਅਸੀਂ ਜਿਹੜਾ ਭਾਵੇਂ ਸਰਕਾਰ ਇਹ ਬਿਜਲੀ ਦੇ ਉੱਪਰ ਦੇ ਰਹੀ ਆ, ਸਬਸਿਡੀ ਦੇ ਰਹੀ ਆ, ਕਿਸਾਨਾਂ ਨੂੰ, ਕਿਸਾਨਾਂ ਮਜ਼ਦੂਰਾਂ ਲੋਕਾਂ ਨੂੰ ਬਿਜਲੀ ਮੁਹੱਈਆ ਕਰਾ ਰਹੀ ਹੈ, ਪਰੰਤੂ ਉਹਦੇ ਨਾਲ ਇੱਕ ਇਹ ਜਿਹੜੇ ਪ੍ਰਾਈ ਜਿਵੇਂ ਵਪਾਰੀ ਹੈ ਜਾਂ ਉਦਯੋਗ ਹੈ, ਉਹਨਾਂ ਨੂੰ ਇੱਕ ਮਹਿੰਗੀ ਬਿਜਲੀ ਦੇ ਕੇ ਕ੍ਰਾਸ ਸਬਸਿਡੀ ਕਹਿੰਦੇ ਉਹਨੂੰ, ਕ੍ਰਾਸ ਸਬਸਿਡੀ ਤੇ ਉਹਨਾਂ ਤੋਂ ਜਿਹੜਾ ਜਿਹੜਾ ਪੈਸਾ ਉਹਨਾਂ ਤੋਂ ਬਣਦਾ ਸੀ ਉਹ ਬਿਜਲੀ ਇਹਦੇ ਵਿੱਚ ਵਰਤਿਆ ਜਾਂਦੀ, ਜਿਹੜੀ ਆਪਾਂ ਨੂੰ ਬਿਜਲੀ ਮਿਲਦੀ ਆ, ਉਹ ਵੀ ਹੁਣ ਖਤਮ ਹੋ ਜਾਣੀ ਹੈ। ਬਾਕੀ ਇਹਦੇ 'ਚ ਜਦੋਂ ਤੁਸੀਂ ਭਲਾ ਆਪਦੇ ਘਰੇ ਕਨੈਕਸ਼ਨ ਲਵਾਉਣਾ, ਚਾਹੇ ਤੁਸੀਂ ਖੇਤ ਵਿੱਚ ਕਨੈਕਸ਼ਨ ਲਵਾਉਣਾ, ਜਦੋਂ ਅੱਗੇ ਸਰਕਾਰ ਖੰਭਾ, ਤਾਰਾਂ, ਹਰੇਕ ਸਾਰਾ ਸਮਾਨ ਜਿਹੜੀ ਸਰਕਾਰ ਵੱਲੋਂ ਮਿਲਦਾ ਸੀ, ਪਰੰਤੂ ਹੁਣ ਉਹ ਜਿਹੜਾ ਬੰਦ ਹੋ ਜਾਣਾ। ਜਿਹੜਾ ਬਿਜਲੀ ਦੇ ਵਿੱਚ ਸਮਾਨ ਵਰਤਿਆ ਜਾਊਗਾ, ਉਹ ਜਿਹੜਾ ਵੀ ਉਪਭੋਗਤਾ ਹੋਊਗਾ ਉਸ ਨੂੰ ਆਪਦੇ ਪੱਲਿਓਂ ਜੇਬ ਚੋਂ ਖਰਚਾ ਕਰਨਾ ਪਊਗਾ। ਇਹ ਤਾਂ ਘਾਤਕ ਹੈ। ਇਸੇ ਦੇ ਵਿਰੋਧ ਦੇ ਵਿੱਚ ਆਪਾਂ ਜਿਹੜਾ ਅੱਜ ਦਾ ਇਹ ਪ੍ਰਦਰਸ਼ਨ ਕਰ ਰਹੇ ਹਾਂ ਜੀ।
ਇਹ ਜਿਹੜਾ ਛੱਬੀ ਤਰੀਕ ਨੂੰ ਪਹਿਲਾਂ ਇੱਕ ਚੰਡੀਗੜ੍ਹ ਦੇ ਵਿੱਚ ਹੋਇਆ, ਉਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚਾ ਦਾ ਦਿੱਤਾ ਗਿਆ, ਇਹ ਤੋਂ ਅਗਲੀ ਕੋਈ ਕਾਲ ਆਈ ਹੈ ਜਾਂ ਨਹੀਂ ਆਈ?
ਆ ਚੌਦਾਂ ਤਰੀਕ ਨੂੰ ਮੀਟਿੰਗ ਹੈ ਜੀ, ਦੁਬਾਰੇ ਸੰਯੁਕਤ ਮੋਰਚੇ ਚੌਦਾਂ ਤਰੀਕ ਨੂੰ ਮੀਟਿੰਗ ਹੈ। ਉਹਦੇ ਵਿੱਚ ਇਹ ਇਹਨਾਂ ਨੇ ਮੁਲਾਜ਼ਮ, ਜਿਹਦੇ ਵਿੱਚ ਮੁਲਾਜ਼ਮ ਜਥੇਬੰਦੀਆਂ, ਪਾਵਰਕਾਮ, ਟੈਕਸਮੋ, ਪੈਨਸ਼ਨ ਯੂਨੀਅਨ, ਮਜ਼ਦੂਰ, ਪੰਜਾਬ ਖੇਤ ਮਜ਼ਦੂਰ, ਸਾਰੇ ਇਹਦੇ ਵਿੱਚ ਅੱਜ ਜਿਹੜੇ ਅੱਜ ਦੇ ਪ੍ਰੋਗਰਾਮ ਵਿੱਚ ਸ਼ਾਮਲ ਹੈ। ਸੰਯੁਕਤ ਮੋਰਚਾ ਇਹਦੀ ਲੀਡ ਕਰ ਰਿਹਾ, ਸ਼ਮੂਲੀਅਤ ਸਾਰੀਆਂ ਜਥੇਬੰਦੀਆਂ ਸਮਰਥਨ ਦੇ ਰਹੀਆਂ। ਉਹਦੇ ਜਿਹੜਾ ਚੌਦਾਂ ਤਰੀਕ ਨੂੰ ਮੀਟਿੰਗ ਹੋ ਰਹੀ ਹੈ, ਉਹਦੇ 'ਚ ਸਾਰੀਆਂ ਜਥੇਬੰਦੀਆਂ ਇਹ ਹਿੱਸਾ ਲੈਣਗੀਆਂ, ਜਿਹਦੇ 'ਚ ਵੱਡਾ ਸੰਘਰਸ਼ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੂਗਾ। ਸੰਘਰਸ਼ ਦੋਨਾਂ ਸਰਕਾਰਾਂ ਦੇ ਖਿਲਾਫ ਜਿਹੜਾ ਲੜਿਆ ਜਾਊਗਾ।
ਮੰਗਾ ਸਿੰਘ ਵੈਰੋਕੇ ਸਾਡੇ ਨਾਲ। ਬਾਈ, ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ ਤਿੰਨ ਘੰਟੇ ਸੰਯੁਕਤ ਕਿਸਾਨ ਮੋਰਚਾ ਸੱਦੇ ਉੱਤੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉੱਨੀ ਸੌ ਸੰਤਾਲੀ ਤੋਂ ਬਾਅਦ ਉੱਨੀ ਸੌ ਅਠਤਾਲੀ ਦੇ ਵਿੱਚ ਜਿਹੜਾ ਬਿਜਲੀ ਅਦਾਰਾ ਹੈ ਸਾਰੇ ਭਾਰਤ ਦਾ ਜਾਂ ਪੰਜਾਬ ਦਾ ਲਾ ਲਈਏ ਤਾਂ ਦੋ ਕੈਟਾਗਰੀਆਂ ਦੇ ਵਿੱਚ ਆ ਜਿਹੜਾ ਜਿਹਨੂੰ ਆਪਾਂ ਕਹਿ ਦਈਏ ਖਪਤਕਾਰਾਂ ਨੂੰ ਵੰਡਿਆ ਸੀਗਾ ਸਰਕਾਰ ਨੇ, ਜਿਹਦੇ ਵਿੱਚ ਇੱਕ ਤਾਂ ਨਾਰਮਲ ਜਿਹਨੂੰ ਆਪਾਂ ਕਹਿ ਦਈਏ ਮਜ਼ਦੂਰ, ਛੋਟੇ ਕਿਸਾਨ, ਇੱਕ ਪਾਸੇ ਉਹ ਇੰਡਸਟਰੀਅਲ, ਉਹਨਾਂ ਨੂੰ ਵੱਖਰੀ ਬਿਜਲੀ ਦਾ ਰੇਟ ਲਾਇਆ ਜਾਂਦਾ ਤੇ ਉਹ ਮਜ਼ਦੂਰ ਕਿਸਾਨਾਂ ਨੂੰ ਜਿਹੜਾ ਉਹ ਨਾਰਮਲ ਰੇਟ ਤੇ ਜਿਹੜੀ ਉਹ ਬਿਜਲੀ ਦਿੱਤੀ ਜਾਂਦੀ ਸੀਗੀ। ਪਰ ਅੱਜ ਦੇ ਟਾਈਮ ਦੇ ਵਿੱਚ ਜਦੋਂ ਉੱਨੀ ਸੌ ਇਕਾਨਵੇਂ ਬਾਨਵੇਂ ਦੀਆਂ ਪ੍ਰਾਈਵੇਟੇਸ਼ਨ ਦੀਆਂ ਨੀਤੀਆਂ ਲਾਗੂ ਹੋਈਆਂ, ਉਸ ਤੋਂ ਬਾਅਦ ਲਗਾਤਾਰ ਆ ਜਿਹੜੇ ਸਾਰੇ ਸਰਕਾਰੀ ਅਧਿਕਾਰੀ ਅਦਾਰੇ ਆ ਜਿਹੜੇ ਉਹ ਪ੍ਰਾਈਵੇਟ ਕੀਤੇ ਜਾ ਰਹੇ ਆ। ਉਹਨਾਂ ਦੇ ਵਿੱਚੋਂ ਹੁਣ ਬਿਜਲੀ ਦਾ ਵੀ ਆ ਜਿਹੜਾ ਉਹ ਪ੍ਰਾਈਵੇਟੇਸ਼ਨ ਕੀਤਾ ਜਾ ਰਿਹਾ। ਬਿਜਲੀ ਜਿਵੇਂ ਆਪਾਂ ਕਹਿ ਦਈਏ ਕਿ ਭਾਖੜਾ ਮੈਨੇਜਮੈਂਟ ਬੋਰਡ ਨੂੰ ਜਿਵੇਂ ਸੈਂਟਰ ਸਰਕਾਰ ਨੇ ਆਪਦੇ ਹੱਥਾਂ ਦੇ ਵਿੱਚ ਲੈ ਲਿਆ, ਉਸੇ ਤਰ੍ਹਾਂ ਹੀ ਬਿਜਲੀ ਵੀ ਆ ਜਿਹੜੀ ਸੈਂਟਰ ਸਰਕਾਰ ਹੈ ਇਹ ਬਿਜਲੀ ਦਾ ਵੀ ਕੇਂਦਰੀਕਰਨ ਕਰਨ ਜਾ ਰਹੀ ਆ ਕਿ ਪੰਜਾਬ ਦੇ ਹੱਕਾਂ ਤੇ ਸਭ ਤੋਂ ਵੱਡਾ ਡਾਕਾ ਹੈ। ਇਹ ਬਿਜਲੀ ਅਡਾਨੀਆਂ ਅੰਬਾਨੀਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਵੱਡੇ ਪੱਧਰ ਤੇ ਵੇਚੀ ਜਾਣੀ ਹੈਗੀ ਹੈ, ਜਿਹਦੇ ਵਿਰੋਧ ਦੇ ਵਿੱਚ ਅੱਜ ਕਿਸਾਨ, ਮਜ਼ਦੂਰ, ਮੁਲਾਜ਼ਮ, ਬਿਜਲੀ ਮੁਲਾਜ਼ਮ ਔਰ ਸਾਰੇ ਤਬਕੇ ਆ ਜਿਹੜੇ ਇਸ ਜਿਹੜੀ ਚੀਜ਼ ਨੂੰ, ਇਹ ਬਿਜਲੀ ਨੂੰ ਬਚਾਉਣ ਦੇ ਲਈ ਆ ਜਿਹੜਾ ਉਹ ਸੰਘਰਸ਼ ਦੇ ਰਾਹ ਪਏ ਹੋਏ ਆ ਔਰ ਸੈਂਟਰ ਸਰਕਾਰ ਦੇ ਖਿਲਾਫ ਆ ਜਿਹੜਾ ਇਹ ਮੋਰਚਾ ਖੋਲ ਕੇ ਬੈਠੇ।
ਸੰਯੁਕਤ ਕਿਸਾਨ ਮੋਰਚੇ ਸੱਦੇ ਦੇ ਉੱਤੇ ਜਿਹੜਾ ਮੀਟਰ ਰੀਡਿੰਗ ਆ ਵੀ ਅੱਜ ਜਿਹੜਾ ਹਮਾਇਤ ਦੇ ਰਹੇ ਨੇ ਉਸ ਮੋਰਚੇ ਨੂੰ, ਉਸ ਧਰਨੇ ਨੂੰ। ਸਾਡੇ ਨਾਲ ਆ ਮੀਟਰ ਰੀਡਰ ਯੂਨੀਅਨ ਦੇ ਪ੍ਰਧਾਨ ਆ। ਬਾਈ ਜੀ, ਕੀ ਨਾਂ ਤੁਹਾਡਾ?
ਆ ਮੇਰਾ ਨਾਮ ਗੁਰਵਿੰਦਰ ਸਿੰਘ, ਉਪ ਪ੍ਰਧਾਨ ਪਾਵਰਕਾਮ ਮੀਟਰ ਰੀਡਰ ਆਊਟਸੋਰਸ ਯੂਨੀਅਨ ਵੱਲੋਂ ਤੇ ਸਾਡਾ ਇਹਨਾਂ ਨੂੰ ਸਮਰਥਨ ਕਿਸਾਨਾਂ ਨੂੰ ਦੇਣ ਦਾ ਸਾਰਿਆਂ ਨਾਲੋਂ ਵੱਡਾ ਕਾਰਨ ਇਹ ਹੈ ਕਿ ਅਸੀਂ ਬਿਜਲੀ ਬੋਰਡ ਦੇ ਵਿੱਚ ਅਸੀਂ ਕੱਚੇ ਮੁਲਾਜ਼ਮ ਪੰਜ ਤੋਂ ਸੱਤ ਹਜ਼ਾਰ ਦੀ ਨੌਕਰੀ ਕਰਦੇ ਹਾਂ।
ਜੀ।
ਆ ਜਿਹੜਾ ਨਵਾਂ ਇੱਕ ਸਿਸਟਮ ਚੱਲ ਰਿਹਾ ਹੈ ਕਿ ਬਿਜਲੀ ਸੋਧ ਕਾਨੂੰਨ ਆ, ਉਹਦੇ ਰਾਹੀਂ ਜਿਹੜਾ ਡਿਪਾਰਟਮੈਂਟ ਦੇ ਵਿੱਚ ਇਹ ਚਿੱਪ ਵਾਲੇ ਮੀਟਰ ਲੱਗਣ ਜਾ ਰਹੇ ਆ, ਜੋ ਲੱਗ ਵੀ ਰਹੇ ਆ, ਉਹਦੇ ਨਾਲ ਜਿੱਥੇ ਲੋਕਾਂ ਦੀ ਜੇਬ ਦੇ ਉੱਤੇ ਅਸਰ ਪੈਣਾ, ਨਾਲ ਦੇ ਨਾਲ ਪੰਜਾਬ ਦੇ ਵਿੱਚ ਦੋ ਹਜ਼ਾਰ ਜਿਹੜੇ ਲੋਕ ਆ, ਜਿਹੜੇ ਮੁੰਡੇ ਸਾਡੇ ਬਿਜਲੀ ਦੇ ਬਿੱਲ ਬਣਾਉਂਦੇ ਆ, ਉਹਨਾਂ ਦਾ ਰੁਜ਼ਗਾਰ ਵੀ ਨਾਲ ਦੀ ਨਾਲ ਖਤਮ ਹੋ ਜਾਣਾ। ਆਮ ਲੋਕਾਂ ਦੀ ਜੇਬ ਤੇ ਵੀ ਫਰਕ ਪੈਣਾ। ਇੱਕ ਜਿਹੜੀ ਭਗਵੰਤ ਮਾਨ ਸਰਕਾਰ ਜਿਹੜੀ ਵੱਡੇ ਵੱਡੇ ਵਾਅਦੇ ਕਰਦੀ ਸੀ ਕਿ ਪੰਜਾਬ ਦੇ ਵਿੱਚ ਵਿਦੇਸ਼ਾਂ ਵਿੱਚੋਂ, ਬਾਹਰਲੇ ਵਿਦੇਸ਼ਾਂ ਵਿੱਚੋਂ ਲੋਕ ਨੌਕਰੀਆਂ ਕਰਨ ਆਉਣਗੇ, ਤਾਂ ਕਿੱਡੀ ਵੱਡੀ ਸੋਚਣ ਵਾਲੀ ਗੱਲ ਹੈ ਵੀ ਜੇ ਚਿੱਪ ਵਾਲੇ ਮੀਟਰ ਲੱਗ ਗਏ ਲੋਕਾਂ ਦੇ, ਤਾਂ ਜਿਹੜੇ ਬਿਜਲੀ ਦੇ ਬਿੱਲ ਬਣਾਉਂਦੇ ਲੋਕ ਹੈ ਉਹਨਾਂ ਦਾ ਰੁਜ਼ਗਾਰ ਖਤਮ ਹੋ ਜਾਊਗਾ ਇਹਦੇ ਨਾਲ। ਬਹੁਤ ਵੱਡੀ ਚਾਲ ਹੈ ਇਹ ਸੈਂਟਰ ਸਰਕਾਰ ਦੀ, ਪੰਜਾਬ ਸਰਕਾਰ ਦੀ, ਲੋਕਾਂ ਨੂੰ ਘਰਾਂ ਦੇ ਵਿੱਚ ਬਹਾਉਣ ਦੀ ਤੇ ਲੋਕਾਂ ਦੀ ਜੇਬ ਦੇ ਉੱਤੇ ਇੱਕ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਵਜੋਂ ਅਸੀਂ ਰੋਸ ਵਜੋਂ ਸਾਡਾ ਧਰਨਾ ਵੀ ਚੱਲ ਰਿਹਾ। ਪਿਛਲੇ ਅੱਜ ਤੋਂ ਵੀਹ ਦਿਨਾਂ ਤੋਂ ਪੰਜਾਬ ਦੇ ਵਿੱਚ ਅੱਸੀ ਪਰਸੈਂਟ ਮੀਟਰ ਰੀਡਰਾਂ ਦਾ ਜਿਹੜਾ ਕੰਮ ਆ ਪ੍ਰੋਪਰ ਤੌਰ ਤੇ ਬਿਜਲੀ ਦੇ ਬਿੱਲਾਂ ਦਾ ਬਣਾਉਣ ਦਾ ਬੰਦ ਹੈ। ਪਰ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਹ ਪੰਜਾਬ ਸਰਕਾਰ ਦੇ ਇਹ ਅਦਾਰੇ ਦੇ ਕੁਝ ਕੁ ਅਧਿਕਾਰੀ ਜਿਹੜੇ ਵਿੱਚ ਕੋਈ ਟੇਢੀਆਂ ਸਿੱਧੀਆਂ ਇਹਨਾਂ ਨੂੰ ਸਲਾਹਾਂ ਦਿੰਦੇ ਆ, ਉਹ ਨਾਲ ਦੀ ਨਾਲ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦੇ ਸਤਾਏ ਹੋਏ ਅੱਸੀ ਪਰਸੈਂਟ ਪੰਜਾਬ ਦੇ ਵਿੱਚ ਮੀਟਰ ਰੀਡਰ ਦਾ ਜਿਹੜਾ ਕੰਮ ਹੈ ਉਹ ਬਿਜਲੀ ਦੇ ਬਿੱਲਾਂ ਦਾ ਉਹ ਬੰਦ ਕੀਤਾ ਹੋਇਆ ਸਾਡੇ ਵੱਲੋਂ ਵੀ।
ਜੀ ਜੀ, ਤੇ ਤਨਖਾਹਾਂ ਮਿਲ ਰਹੀਆਂ ਤੁਹਾਨੂੰ?
ਹਾਂਜੀ ਦੇਖੋ, ਸਾਡੀਆਂ ਤਨਖਾਹਾਂ ਪੰਜ ਛੇ ਹਜ਼ਾਰ ਦੀ ਨੌਕਰੀ, ਕੰਪਨੀ ਨਵੀਂ ਆ ਜਾਂਦੀ ਆ, ਸਾਡੇ ਸਿਰ ਤੇ ਬਿਠਾ ਦਿੰਦੇ ਆ।
ਜੀ,
ਜਿਹੜੀ ਕੰਪਨੀ ਜਾਂਦੀ ਆ ਪੰਜ ਤੋਂ ਸੱਤ ਸੱਤ ਹਜ਼ਾਰ ਦੀਆਂ ਤਨਖਾਹਾਂ ਲੈ ਕੇ ਭੱਜ ਜਾਂਦੇ ਆ, ਕੋਈ ਉਹਦੇ ਉੱਤੇ ਕਾਰਵਾਈ ਨਹੀਂ।
ਅੱਛਾ,
ਅਸੀਂ ਡਿਪਾਰਟਮੈਂਟ ਕੋਲੇ ਜਾਂਦੇ ਆ, ਉਹ ਕਹਿੰਦੇ ਵੀ ਸਾਡੇ ਤੁਸੀਂ ਅਧਿਕਾਰੀ ਨਹੀਂ।
ਅੱਛਾ
ਪਰ ਜਦੋਂ ਟੈਂਡਰ ਦੇਣੇ ਹੁੰਦੇ ਆ, ਜਦੋਂ ਟੈਂਡਰ ਸਾਈਨ ਕਰਨੇ ਹੁੰਦੇ ਆ, ਉਹ ਸਾਡਾ ਵਰਕ ਆਰਡਰ ਟੈਂਡਰ ਉਹ ਬਿਜਲੀ ਬੋਰਡ ਹੀ ਕਰਦਾ।
ਜੀ।
ਜਦੋਂ ਤਨਖਾਹ ਦੇਣ ਦੀ ਵਾਰੀ ਆਉਂਦੀ ਆ, ਤਨਖਾਹ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਆ ਬਾਈ ਜੀ।
ਜੀ,
ਚਾਰ ਪੰਜ ਛੇ ਹਜ਼ਾਰ ਦੀ ਨੌਕਰੀ, ਪੰਜ ਛੇ ਹਜ਼ਾਰ ਦਾ ਮੋਟਰਸਾਈਕਲ ਤੇਲ ਹੀ ਖਾ ਜਾਂਦਾ। ਅਸੀਂ ਇਹ ਭਗਵੰਤ ਮਾਨ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ, ਜਿਹੜਾ ਉਹ ਕਹਿੰਦਾ ਸੀ ਵੀ ਮੈਨੂੰ ਉੱਡੇ ਜਾਂਦੇ ਜਹਾਜ਼ ਦੇ ਉੱਤੋਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਨਹੀਂ ਦਿਖਦੀ ਵੀ ਬਲਦੀ ਆ ਕਿ ਨਹੀਂ ਬਲਦੀ, ਹੁਣ ਉਹ ਕਿੱਥੇ ਸੁੱਤੀ ਪਈ ਆ ਸਰਕਾਰ? ਹੁਣ ਜਿਹੜੇ ਲੋਕਾਂ ਦੇ ਜੇਬਾਂ ਦੇ ਵਿੱਚ ਪੈਸਾ ਨਹੀਂ ਆਉਣਾ, ਰੁਪਈਆ ਨਹੀਂ ਆਉਣਾ, ਤੇ ਕਿੱਥੋਂ ਕਰਪਸ਼ਨ ਖਤਮ ਕਰਨ ਦੀਆਂ ਗੱਲਾਂ? ਜਿਹੜੇ ਬੰਦੇ ਨੇ ਆਪਦਾ ਪਰਿਵਾਰ ਪਾਲਣਾ, ਬੱਚੇ ਪਾਲਣੇ ਆ, ਸਿਹਤ ਸਹੂਲਤਾਂ, ਸਕੂਲਾਂ ਦੀ ਫੀਸ, ਉਹ ਐਡਾ ਕੋਈ ਮੂਰਖ ਹੈ ਨਹੀਂਗਾ। ਜੇ ਇਮਾਨਦਾਰੀ ਨਾਲ ਲੋਕਾਂ ਤੋਂ ਕੰਮ ਕਰਵਾਉਣਾ, ਜੇ ਪੰਜਾਬ ਦੇ ਲੋਕਾਂ ਨੂੰ ਬਚਾਉਣਾ, ਜੇ ਚਾਹੁੰਦੇ ਅਸੀਂ ਪੰਜਾਬ ਦੇ ਲੋਕ ਨੌਜਵਾਨ ਨਸ਼ਿਆਂ ਵੱਲ ਨਾ ਜਾਣ, ਤਾਂ ਲੋਕਾਂ ਨੂੰ ਪੱਕਾ ਰੋਜ਼ਗਾਰ ਦੇਣਾ ਪੈਣਾ। ਜੇ ਲੋਕਾਂ ਨਾਲ ਵਾਅਦੇ ਕੀਤੇ ਆ ਤਾਂ ਵਾਅਦੇ ਪੂਰੇ ਕਰੋ, ਨਹੀਂ ਪੂਰੇ ਹੁੰਦੇ ਤਾਂ ਫਿਰ ਹੱਥ ਖੜੇ ਕਰਕੇ ਸਰੈਂਡਰ ਕਰਕੇ ਜਿਵੇਂ ਦੂਜੀਆਂ ਸਰਕਾਰਾਂ ਭੱਜੀਆਂ ਉਵੇਂ ਫਿਰ ਇਹਨਾਂ ਨੂੰ ਵੀ ਭਜਾਉਣਗੇ ਲੋਕ।
ਬਾਈ ਜੀ, ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚਾ ਸੱਦਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਪੰਜਾਬ ਸਰਕਾਰ ਆ, ਸੈਂਟਰ ਸਰਕਾਰ ਦੇ ਇਸ਼ਾਰੇ ਤੇ ਪੰਜਾਬ ਬਿਜਲੀ ਦੋ ਹਜ਼ਾਰ ਐਕਟ ਜਿਹੜਾ ਵੀਹ ਸੌ ਪੱਚੀ ਐਕਟ ਲੈ ਕੇ ਆ ਰਹੀ ਆ, ਯਾਨੀ ਐਂ ਕਹਿ ਲਾਂ ਵੀ ਸਬਸਿਡੀਆਂ ਤੇ ਡਾਕਾ, ਬਹਾਨਾ ਹੋਰ ਤੇ ਨਿਸ਼ਾਨਾ ਹੋਰ, ਯਾਨੀ ਜਿਹੜੀਆਂ ਮੋਟਰਾਂ ਤੇ ਚੱਲਦੀ ਆ ਹੋਰ ਆ, ਉਹ ਸਬਸਿਡੀਆਂ ਖੋਹਣ ਦਾ ਇੱਕ ਰਾਹ ਪੱਧਰਾ ਕਰਨ ਵਾਸਤੇ ਇਹ ਬਿੱਲ ਲੈ ਕੇ ਆ ਰਹੇ ਆ। ਤੇ ਵੱਡੀ ਪੱਧਰ ਤੇ ਅਸੀਂ ਰੁਜ਼ਗਾਰ ਦੀ ਖਾਤਰ ਲੜਦੇ ਆ, ਇਹ ਰੁਜ਼ਗਾਰ ਨੂੰ ਖਤਮ ਕਰਨਾ ਚਾਹੁੰਦੇ ਆ ਇਸ ਸਾਰਾ ਕੁਝ ਕਰਕੇ। ਯਾਨੀ ਕਿ ਨਿੱਜੀਕਰਨ ਦੀ, ਉਦਾਰੀਕਰਨ ਦੀ ਜਿਹੜੀ ਉਹ ਨੀਤੀ ਆ ਡਬਲ ਟੀ ਓ ਦੀ, ਉਹਨੂੰ ਐਨ ਬਿਨ ਲਾਗੂ ਕਰਨਾ ਚਾਹੁੰਦੇ ਆ ਇੱਥੇ। ਤੇ ਜਿਹੜਾ ਬਿਜਲੀ ਆ, ਪਾਣੀ ਆ, ਸਾਰੇ ਕਾਸੇ ਨੂੰ ਵਪਾਰ ਦਾ ਸਾਧਨ ਬਣਾਉਣਾ ਚਾਹੁੰਦੇ, ਜਦ ਕਿ ਬਿਜਲੀ ਆ ਜਿਹੜੀ ਇਹ ਸਾਡੀ ਬੁਨਿਆਦੀ ਲੋੜ ਆ। ਤੇ ਜੇ ਇਹ ਬਿੱਲ ਰੱਦ ਨਹੀਂ ਹੁੰਦਾ, ਸਾਡੇ ਘਰਾਂ ਦੇ ਵਿੱਚ ਦੀਵੇ ਬੁਝ ਜਾਣੇ ਆ, ਹਰ ਇੱਕ ਪਰਿਵਾਰ ਚੋਂ ਬਿਜਲੀ ਤੋਂ ਪਹੁੰਚ ਦੂਰ ਹੋ ਜਾਣੀ ਆ। ਜੇ ਕਹਿ ਰਹੇ ਕਿ ਅਸੀਂ ਬਿਜਲੀ ਸਸਤੀ ਦੇਵਾਂਗੇ, ਜਿਹੜੀ ਮਰਜ਼ੀ ਕੰਪਨੀ ਤੋਂ ਲੈ ਲਓ, ਕੰਪੀਟੀਸ਼ਨ ਹੋਊਗਾ, ਪਰ ਅਸੀਂ ਵਿੱਚ ਮੋਬਾਇਲ ਵਾਲੇ ਕੰਪਨੀਆਂ ਫ੍ਰੀ ਵੀ ਆਈਆਂ ਸੀ, ਪਰ ਹੁਣ ਕਿੰਨਾ ਕਿੰਨਾ ਸਾਥੋਂ ਵਸੂਲ ਰਹੀਆਂ। ਇਹ ਤਜਰਬਾ ਅਸੀਂ ਹੰਢਾ ਚੁੱਕੇ ਹਾਂ। ਇਸ ਕਰਕੇ ਸਰਕਾਰ ਦਾ ਜਿਹੜਾ ਬਿੱਲ ਹੈ ਵਾਪਸ ਕਰਕੇ ਰਵਾਂਗੇ। ਭਗਵੰਤ ਮਾਨ ਸਰਕਾਰ ਵੀ ਸੈਂਟਰ ਸਰਕਾਰ ਦੀਆਂ ਪੈੜਾਂ ਤੇ ਚੱਲ ਰਹੀ ਆ। ਜਿਹੜੇ ਸੈਂਟਰ ਸਰਕਾਰ ਤੋਂ ਪ੍ਰੋਗਰਾਮ ਲਾਗੂ ਨਹੀਂ ਹੁੰਦੇ, ਭਗਵੰਤ ਮਾਨ ਸਰਕਾਰ ਕਰ ਰਹੀ ਆ। ਇਸ ਕਰਕੇ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਸੈਂਟਰ ਦੇ ਖਿਲਾਫ ਵੀ ਆ ਤੇ ਪੰਜਾਬ ਸਰਕਾਰ ਦੇ ਖਿਲਾਫ ਵੀ ਆ।